ਉੱਥੇ ਲਾਹੌਰ ਤੇ ਇੱਕ ਸਟੇਸ਼ਨ ਹੈ ਹੋਰ ਹੋਰਾਂ, ਉੱਥੇ ਛਾਉਣੀ ਤੀ।
ਹੂੰ। ਹੂੰ।
ਉੱਥੇ ਰੋਜ਼ ਗੱਡੀ ਰੋਕਣੀ, ਹੱਥ ਚੰਗਿਆੜਾ ਹਾਈ ਚੰਗਿਆੜਾ ਹੋਈ ਜਾਣਾ।
ਹੂੰ। ਅੱਛਾ।
ਲਾਈਟ ਤਾਂ ਥੀ ਉੱਥੇ ਜ਼ਿਆਦਾ।
ਹੂੰ।
ਲਾਈਟ ਅਕਾਊਂਟ ਕਰਨੀ, ਅੱਗ ਲਾ ਦੇਣੀ ਕਰ ਉਹਨਾਂ ਨੂੰ।
ਹੂੰ।
ਰਸਤੇ 'ਚ ਨਾ ਸਭ ਥਾਂ ਅੱਗਾਂ ਲੱਗੀਆਂ ਹੋਈਆਂ ਤੀਆਂ।
ਅੱਛਾ।
ਤੇ ਜੇ ਕੋਈ ਮਿਲਟਰੀ ਦੀ ਗੱਡੀ ਜਾਂਦੀ ਸੀ ਨਾ, ਉਹਨੂੰ ਦੇਖ ਕੇ ਜੇ ਕੋਈ ਸੜਕ ਪਰ ਹੁੰਦਾ ਤਾਂ ਦੌੜ ਜਾਂਦੇ ਤਾਂ ਉੱਧਰ ਵੀ ਕੋਈ ਗੋਲੀ ਨਾ ਮਾਰ ਦੇਵੇ।
ਹੂੰ। ਅੱਛਾ। ਹੂੰ।
ਤੇ ਜਿਹੜਾ ਰਹਿ ਗਿਆ ਉਹ ਵੀ ਅਸੀਂ ਤਾਂ ਹਿੰਦੂ ਬਣਨਾ, ਹਿੰਦੂ ਬਣ ਕੇ ਰਹਿ ਗਏ।
ਹੂੰ। ਅੱਛਾ।
ਆਪਣੇ ਜਿਹੜੇ Punjab 'ਚ ਨਹੀਂ ਕੋਈ ਹੋ ਰਿਹਾ ਹਿੰਦੂ, ਉਹ ਮੁਸਲਮਾਨ।
ਹੂੰ।
ਜਿਹੜੇ ਰਹਿ ਗਏ ਉਹ ਵੀ ਅਸੀਂ ਤਾਂ
ਹਿੰਦੂ ਬਣ ਗਏ ਆ।
ਹਿੰਦੂ ਬਣ ਗਏ। ਜਿਹੜੇ ਇੱਥੇ ਸ਼ੇਖ ਤੇ ਨਾ, ਸ਼ੇਖ ਰੋਪੜ, ਉਹ ਕਹਿੰਦੇ ਕੋਲ ਬੰਦੇ ਤੇ।
ਹੂੰ। ਅੱਛਾ।
ਉਹਨਾਂ ਕੋਲ ਰਾਈਫਲਾਂ ਰੂਫਲਾਂ ਤੇ ਸਭ ਚੀਜ਼ ਚੰਗੇ ਵਾਧੇ ਤੇ।
ਹੂੰ।
ਮੇਰਾ ਇਕੱਠੇ ਹੋ ਰਹੇ ਸਿੱਖ ਸਾਰੇ, ਤੁਹਾਨੂੰ ਮਾਰ ਦੇਣਾ।
ਹੂੰ। ਹੂੰ।
ਜਦ ਨਹਿਰ ਵਿੱਚ ਸਿੱਟੀ ਗਿਆ ਮਾਰ ਮਾਰ ਕੇ, ਪਰ ਹੁਣ ਭੁੱਖੀਆਂ ਤਾਂ ਲੈ ਕੇ ਕਹਿਣ ਵੀ ਕਿ ਹੁਣ ਇੰਨੀ ਦੁਨੀਆ ਨੂੰ ਕਿੱਥੇ ਰੋਟੀ ਖਿਲਾ ਵਿਚਾਰੇ ਪੰਜ ਚਾਰ ਦਾ ਘਰ ਤੇ।
ਲਾਹੌਰ ਵੀ ਠੀਕ ਸੀਗਾ ਆਪਸ 'ਚ?
ਲਾਹੌਰ ਪਹਿਲਾਂ ਠੀਕ ਤਾਂ ਸਭ, ਅਸੀਂ ਲਾਹੌਰ ਜਾਂਦੇ ਤੇ।
ਹੂੰ।
ਲਾਈਨਾਂ ਪਰ ਤਾਂ ਵੱਢ ਟੋਕਾ ਪਏ ਮੁਸਲਮਾਨ ਪਏ ਹੁੰਦੇ ਤੇ ਵੱਢੇ ਹੋਏ।
ਹੂੰ।
ਸਾਰੇ ਉੱਧਰ ਸਿੱਖ, ਸੱਤ ਸਿੱਖ ਉਹ ਸਾਰੇ ਕੱਢਤੇ। ਉੱਥੇ ਤਾਂ ਨਹਿਰ ਪੈਂਦੀ ਤੇ ਉੱਥੇ ਤਾਂ ਐਸ਼ ਕਰਦੇ ਤੇ ਲੋਕ।
Punjab ਦੀ ਵੰਡ ਦੀ ਕਹਾਣੀ 1947 ਦੀ ਅਸੀਂ ਬਾਬਾ ਜੀ ਨਾਲ ਗੱਲਾਂ ਬਾਤਾਂ ਕੀਤੀਆਂ। ਨੁਕਸਾਨ ਜਿਹੜਾ ਹੈ ਪੰਜਾਬੀਆਂ ਨੇ ਝੇਲਿਆ 1947 ਦੇ ਵਿੱਚ, 84 ਦੇ ਵਿੱਚ, ਇਹ ਚੀਜ਼ਾਂ ਦੁਬਾਰਾ ਨਾ ਹੋਣ ਇਸ ਕਰਕੇ ਪੁਰਾਣੀਆਂ ਗੱਲਾਂ ਬਾਤਾਂ ਕਰਦੇ ਹਾਂ, ਉਹਨਾਂ ਤੋਂ ਸੇਧ ਲੈ ਕੇ ਅਗਲੀ ਜਨਰੇਸ਼ਨ ਜਿਹੜੀ ਹੈ ਅਸੀਂ ਸਹੀ ਕੰਮ ਕਰੀਏ, ਸਹੀ ਰਸਤੇ ਵੱਲ ਚੱਲੀਏ ਤੇ ਭਾਈਚਾਰਾ ਬਣਾ ਕੇ ਰੱਖੀਏ। 100 ਸਾਲਾ ਬਜ਼ੁਰਗ, 7 ਸਤੰਬਰ 1924 ਦਾ ਇਹਨਾਂ ਦਾ ਜਨਮ ਹੈ, ਸਰਦਾਰ ਚਰਨ ਸਿੰਘ, ਔਰ ਬ੍ਰਿਟਿਸ਼ ਆਰਮੀ ਦੇ ਵਿੱਚ ਵੀ ਰਹੇ ਹੈ ਔਰ ਪਿੰਡ ਡੇਕਵਾਲਾ ਰੋਪੜ ਦੇ ਵਿੱਚ ਅਸੀਂ ਬੈਠੇ ਹਾਂ ਤੇ ਇਹਨਾਂ ਨਾਲ 47 ਦੀਆਂ ਗੱਲਾਂ ਬਾਤਾਂ ਕਰਾਂਗੇ। ਬਾਪੂ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਬਾਪੂ ਜੀ 47 ਦੇ ਵੇਲੇ ਦੀਆਂ ਗੱਲਾਂ ਕਰਨ ਆਏ ਹਾਂ ਆਪਾਂ ਤੁਹਾਡੇ ਕੋਲ ਜੀ।
ਠੀਕ ਆ।
47 ਦੀਆਂ ਗੱਲਾਂ ਕਰਨੀਆਂ। 1947 ਜਦੋਂ ਦੰਗੇ ਹੋਏ, ਜਦੋਂ ਦੇਸ਼ ਆਜ਼ਾਦ ਹੋਇਆ, ਜਾਂ ਅਸੀਂ ਕਹਿ ਦਈਏ ਕਿ Punjab ਦੀ ਬਰਬਾਦੀ ਲਿਖੀ ਗਈ, ਦੋ ਹਿੱਸਿਆਂ 'ਚ Punjab ਸਾਡਾ ਵੰਡਿਆ ਗਿਆ, ਉਦੋਂ ਤੁਸੀਂ ਕਿਸ ਸ਼ਹਿਰ 'ਚ ਬੈਠੇ ਸੀ, ਇੱਥੇ ਦੱਸੋ ਪਹਿਲਾਂ ਮੈਨੂੰ।
ਮੈਂ ਉਸ ਵਕਤ ਲਾਹੌਰ ਕੈਂਟ ਵਿੱਚ ਤਾ। ਉੱਥੇ ਮੇਰੇ ਘਰ ਵਾਲੀ ਵੀ ਗਈ ਹੋਈ ਸੀ।
ਹੂੰ।
ਇੱਕ ਮੇਰਾ ਚਾਚੇ ਦਾ ਮੁੰਡਾ ਤਾਂ ਛੋਟਾ ਜਿਹਾ, ਉਹਨੂੰ ਨਾਲ ਲੈ ਗਿਆ ਤਾਂ ਮੈਂ।
ਜੀ।
ਆਏ ਤੇ ਫਿਰ ਉੱਥੇ ਹੋ ਗਿਆ ਵੀ 47 ਦਾ ਹੋ ਗਿਆ ਵੀ ਅਗਸਤ 'ਚ ਹੋਇਆ ਨਾ ਸੀ 15 ਨੂੰ, ਉਹਨਾਂ ਉਹ ਪਹਿਲਾਂ ਹੋ ਗਏ ਇੱਕ ਦਿਨ।
ਹੂੰ।
ਆਜ਼ਾਦ। ਅਸੀਂ ਫਿਰ ਬਾਅਦ 'ਚ ਹੋਏ। ਫਿਰ ਅਸੀਂ ਉੱਥੇ ਹੀ ਰਹਿੰਦੇ ਰਹੇ। ਸਾਡਾ ਜਿਹੜਾ ਅਫਸਰ ਤਾ, ਮੇਜਰ ਤਾ, ਉਹ ਸਰਦਾਰ ਤਾ। ਸਰਦਾਰ ਤਾ ਉਹ। ਇੱਕ ਦਿਨ ਉਹਨਾਂ ਬੁਲਾਇਆ ਮੈਨੂੰ, ਕਹਿੰਦਾ ਕਿ ਸਰਦਾਰ ਕੋਈ ਵੀ ਹੁੰਦਾ ਤਾ ਸਪਲਾਈ 'ਚ। ਉਹ ਕਹਿੰਦਾ, ਚਰਨ ਸਿੰਘ, ਵੀ ਐਂ ਕਰ ਵੀ ਤੇਰੀ ਵੀ ਫੈਮਿਲੀ ਹੈ, ਹੋਰ ਵੀ ਫੈਮਿਲੀ ਆ, ਉਹਨਾਂ ਨੂੰ ਛੱਡਣਾ ਹੈ। ਇੱਕ ਕਹਿੰਦਾ ਮੇਰਾ ਰਿਸ਼ਤੇਦਾਰ ਦਾ ਉੱਥੇ ਲਾਹੌਰ ਸਮਾਨ ਹੈ, ਉਹ ਵੀ ਇੱਕ ਗੱਡੀ 'ਚ ਲੱਦਣਾ ਹੈ। ਇੱਕ ਇੱਥੇ ਤੇ ਰਾਸ਼ਨ ਦੀ ਭਰ ਲੈ, ਉਹ ਅੰਬਾਲੇ ਦੇਣੀ ਆ। ਉੱਥੇ ਤਾਂ ਉਹ ਰਿਜ਼ਰਵ ਤਾ ਉੱਥੇ ਲਾਹੌਰ, ਉੱਥੇ ਤਾਂ ਅੰਬਾਲੇ ਥਾਈਂ ਸਭ ਆਉਂਦਾ ਤਾ ਸਮਾਨ। ਮੈਂ ਕਿਹਾ ਭਾਈ ਠੀਕ ਹੈ। ਫਿਰ ਉਹਨਾਂ ਮੈਨੂੰ ਦੋ ਸਿਪਾਹੀ ਦਿੱਤੇ। ਸਾਨੂੰ ਦੋਹਾਂ ਦੋਹਾਂ ਦੀ ਉਹ ਨਾ।
ਤੁਸੀਂ ਅੰਬਾਲੇ ਆਏ ਫਿਰ?
ਹਾਂ, ਅਸੀਂ ਫਿਰ ਉੱਥੇ ਤੇ ਇੱਕ ਤਾਂ ਗੱਡੀ ਭੇਜਤੀ ਮੈਂ ਉਹਦਾ ਸਮਾਨ ਲੱਦਣ ਨੂੰ। ਇੱਕ ਵਿੱਚ ਬੈਠ ਗਈਆਂ ਫੈਮਲੀਆਂ, ਇੱਕ ਵਿੱਚ ਰੱਖ ਲਿਆ ਰਾਸ਼ਨ ਸਪਲਾਈ ਦਾ। ਅਸੀਂ ਉੱਥੇ ਤੁਰ ਪਏ। ਉੱਥੇ ਤੁਰ ਕੇ ਜਲੰਧਰ ਆ ਗਏ। ਜਲੰਧਰ ਆ ਕੇ ਫਿਰ ਦੂਏ ਦਿਨ ਜਾਣਾ ਤਾ, ਰਾਤ ਉੱਥੇ ਕੱਟੀ। ਫਿਰ ਜਲੰਧਰ ਆ ਕੇ ਉੱਥੇ ਇੱਕ ਮੁਸਲਮਾਨਾਂ ਦਾ ਮੁੰਡਾ ਤਾ ਸਾਡੇ ਨਾਲ ਸਿਪਾਹੀ ਤਾ। ਉਹ ਇੱਕ ਸੂਬੇਦਾਰ ਤਾ ਜਿਹੜਾ ਉੱਥੇ, ਉਹ ਵੀ ਮੁਸਲਮਾਨ ਤਾ। ਉਹ ਕਹਿੰਦਾ, ਜਦ ਤਾਂ ਭਾਈ ਵਾਲੇ ਤੇ ਸਾਰੇ ਕਹਿੰਦਾ, ਚਰਨ ਸਿੰਘ ਤੂੰ ਜਾ ਰਿਹਾ, ਕਹਿੰਦਾ ਲੁਧਿਆਣੇ ਨੂੰ, ਉੱਥੇ ਅੰਬਾਲੇ ਨੂੰ ਵੀ ਲੁਧਿਆਣੇ ਦਾ ਇੱਕ ਬੰਦਾ ਲੈ ਜਾ, ਉਹਦੀ ਫੈਮਿਲੀ ਉੱਥੇ ਹੈ ਲੁਧਿਆਣਾ, ਉਹ ਲੈ ਕੇ ਆ ਜਾਊਗਾ। ਲੁਧਿਆਣਾ ਉਤਾਰ ਦੀਂ। ਮੈਂ ਕਿਹਾ ਠੀਕ ਹੈ। ਅਸੀਂ ਉਹਨੂੰ ਵੀ ਲੈ ਲਿਆ। ਸਾਨੂੰ ਤਿੰਨ ਰਾਈਫਲਾਂ ਦੇ ਦਿੱਤੀਆਂ। ਦੋ ਉਹਨੂੰ, ਇੱਕ ਮੈਨੂੰ, ਤਿੰਨ। ਤੇ ਇੱਕ ਹੋਰ ਦੇ ਦਿੱਤੀ, ਉਹ ਜਿਹੜਾ ਆਉਣਾ ਤਾ ਉਹਨਾਂ ਲੁਧਿਆਣੇ ਤੇ। ਅਸੀਂ ਲੁਧਿਆਣਾ ਆ ਗਏ, ਲੁਧਿਆਣਾ ਉਹਨੂੰ ਉਤਾਰਤਾ। ਉਹ ਤਾਂ ਚਲੇ ਗਿਆ। ਅਸੀਂ ਫਿਰ ਚਲੇ ਗਏ ਅੰਬਾਲੇ। ਅੰਬਾਲੇ ਅਸੀਂ ਰਾਸ਼ਨ ਉਤਾਰਿਆ, ਰਾਤ ਨੂੰ ਫਿਰ ਉੱਥੇ ਹੀ ਰਹੇ ਅੰਬਾਲੇ। ਅੰਬਾਲੇ ਰਹਿ ਕੇ ਉੱਥੇ ਅਸੀਂ ਫਿਰ, ਉਹ ਕਹਿੰਦੇ ਜੀ ਹੁਣ ਤੁਸੀਂ ਲਾਹੌਰ ਨਹੀਂ ਜਾ ਸਕਦੇ ਕਿ ਰਸਤਾ ਬੰਦ ਹੈ। ਅਸੀਂ ਕਿਹਾ ਚਲੋ, ਫਿਰ ਅਸੀਂ ਉੱਥੇ ਰਹਿ ਗਏ। ਉੱਥੇ ਰਹਿ ਗਏ, ਦੋ ਤਿੰਨ ਦਿਨ ਰਹੇ। ਫਿਰ ਸਾਡੇ ਪਿੰਡ ਦੇ ਨਾ ਪਟਿਆਲੇ ਨੌਕਰ ਤੇ ਬਹੁਤ, ਸਟੇਟ ਸੀ ਨਾ ਜਦ। ਤੇ ਅਸੀਂ ਕਿਹਾ ਵੀ ਚੱਲ ਨਾਲੇ ਤਾਂ ਅਸੀਂ ਉੱਥੇ ਗੁਰਦੁਆਰੇ ਜਾਵਾਂਗੇ, ਉੱਥੇ ਨਹਾ ਆਉਂਗੇ, ਨਾਲੇ ਅਸੀਂ ਆਪਣੇ ਪਿੰਡ ਦਿਆਂ ਨੂੰ ਮਿਲ ਆਉਂਗੇ। ਮੈਂ ਇੱਕ ਉਹਨੂੰ ਕਿਹਾ ਗੱਡੀ ਨੂੰ, ਹੁਣ ਗੱਡੀ ਤਿਆਰ ਹੋ ਗਈ। ਅਸੀਂ ਤਿੰਨੇ ਮੂਹਰੇ ਬੈਠ ਗਏ। ਰਾਈਫਲਾਂ ਸਾਡੇ ਕੋਲ ਸੀਗੀਆਂ। ਅਸੀਂ ਜਦ ਆਏ ਪਟਿਆਲੇ, ਪਟਿਆਲੇ ਆ ਕੇ ਫਿਰ ਉਹਨਾਂ ਨੇ ਕਿਆ ਕਰਿਆ, ਅਸੀਂ ਮਿਲੇ ਮਿਲੇ ਉਹਨਾਂ ਨੂੰ, ਆਪਣੇ ਪਿੰਡ ਦਿਆਂ ਨੂੰ, ਉਹਨਾਂ ਨੂੰ ਰੋਟੀ ਰਾਟੀ ਖਿਲਾਈ, ਚਾਹ ਚੂਹ ਪਿਲਾਈ। ਫਿਰ ਅਸੀਂ ਗੁਰਦੁਆਰਾ ਨਹਾਤੇ, ਦੁਖਨਿਵਾਰਨ ਸਾਹਿਬ ਉੱਥੇ।
ਤੁਸੀਂ ਉਦੋਂ ਦੰਗੇ ਦੇਖੇ ਹੁੰਦੇ ਹੋਏ?
ਹੈਂ?
ਦੰਗੇ ਦੇਖੇ?
ਬੰਦੇ ਕਿਹੜੇ?
ਦੰਗੇ, ਫਸਾਦ।
ਹਾਂ, ਫਸਾਦ ਇੱਥੇ ਉੱਥੇ ਤੇ ਜਦ ਅਸੀਂ ਤੇ ਨਾ ਉੱਥੇ ਰੋਜ਼ ਤਾਂ ਦੀ ਸਿੱਖਾਂ ਦੀ ਜਾ ਰਹੀ ਹੈ ਗੱਡੀ, ਸਿੱਖ ਬੈਠੇ ਉਹਦੇ 'ਚ।
ਅੱਛਾ।
ਫੌਜ ਦੇ ਉਹ ਚੱਕਰ ਲਾਉਂਦੇ ਸਨ ਵੀ ਕੋਈ ਗੜਬੜ ਨਾ ਹੋਏ। ਇਹ ਆਹ ਮੁਸਲਮਾਨ ਦੀ ਜਾ ਰਹੀ ਹੈ, ਆਹ ਫਲਾਣੇ ਦੀ ਜਾ ਰਹੀ ਹੈ। ਅਸੀਂ ਉਹਨਾਂ ਨੂੰ ਦਿੰਦੇ ਸੀ ਰਾਸ਼ਨ ਰੂਸ਼ਨ।
ਅੱਛਾ, ਉਹਨਾਂ 'ਚ ਰਾਸ਼ਨ ਦਿੰਦੇ ਸੀ ਗੱਡੀਆਂ 'ਚ?
ਰਾਸ਼ਨ ਤਾਂ ਆਪ ਲੈ ਜਾਂਦੇ ਤੇ ਉਹ।
ਅੱਛਾ।
ਜਦੋਂ ਐਸਾ ਦੇਖਿਆ ਮੈਂ ਫਿਰ ਉੱਥੇ ਲਾਹੌਰ ਤੇ ਇੱਕ ਸਟੇਸ਼ਨ ਹੈ ਹੋਰ ਉਰਾਂ, ਉੱਥੇ ਛਾਉਣੀ ਤੀ। ਉੱਥੇ ਰੋਜ਼ ਗੱਡੀ ਰੋਕਣੀ, ਹੱਥ ਝਗੜਾ ਹਾਈ ਝਗੜਾ ਹੋਈ ਜਾਣਾ।
ਅੱਛਾ, ਇਹ ਦੇਖਿਆ ਤੁਸੀਂ?
ਹਾਂ, ਅਸੀਂ ਦੇਖਿਆ। ਅਸੀਂ ਹੋਰ ਵੀ ਜਿਹੜੇ ਉਹ ਤੇ ਜਾਣੇ ਵਾਲੇ ਹੋਰ ਕਰਨੇ ਵਾਲੇ, ਉਹਨਾਂ ਨੇ ਕਿਆ ਕਰਨਾ, ਲਾਈਟ ਤਾਂ ਥੀ ਉੱਥੇ ਜ਼ਿਆਦਾ, ਲਾਈਟ ਅਕਾਊਂਟ ਕਰਨੀ, ਅੱਗ ਲਾ ਦੇਣੀ ਕਰ ਉਹਨਾਂ ਨੂੰ। ਫਿਰ ਇੱਕ ਦਿਨ ਵਿਚਾਰੀ ਸਾਡੇ ਜਿਹੜੇ ਧੋਬੀ ਤੇ ਉਹ, ਅਸੀਂ ਤਾਂ ਸਾਰੇ ਅੰਦਰ ਰਹਿੰਦੇ ਤੇ ਨਾ, ਫਿਰ ਮੂਹਰਾ ਗੇਟ ਤਾਂ ਉੱਥੇ ਗਾਰਡ ਰਹਿੰਦੀ ਸੀ ਤੇ ਉਹ ਬਾਹਰ ਰਹਿੰਦੇ ਤੇ ਭਾਈ ਉੱਧਰ ਨੂੰ ਚਲੇ ਗਏ ਉਹ ਦੰਗੇ ਵਾਲੇ।
ਜੀ,
ਫਿਰ ਉਹ ਰੌਲਾ ਪਾਇਆ ਉਹਨਾਂ, ਫਿਰ ਅਸੀਂ ਕਿਹਾ ਵੀ ਇਹ ਤਾਂ ਸਾਡੇ ਬੰਦਾ ਆ। ਰਸਤੇ 'ਚ ਨਾ ਸਭ ਥਾਂ ਅੱਗਾਂ ਲੱਗੀਆਂ ਹੋਈਆਂ ਤੀਆਂ।
ਅੱਛਾ।
ਤੇ ਜੇ ਕੋਈ ਮਿਲਟਰੀ ਦੀ ਗੱਡੀ ਜਾਂਦੀ ਸੀ ਨਾ, ਉਹਨੂੰ ਦੇਖ ਕੇ ਜੇ ਕੋਈ ਸੜਕ ਪਰ ਹੁੰਦਾ ਤਾਂ ਦੌੜ ਜਾਂਦੇ ਤਾਂ ਉੱਧਰ ਵੀ ਕੋਈ ਗੋਲੀ ਨਾ ਮਾਰ ਦੇਵੇ। ਤੇ ਅਸੀਂ ਉੱਥੇ ਆ ਗਏ। ਉੱਥੇ ਆ ਕੇ ਫਿਰ ਕਹਿੰਦੇ ਨੇ ਗੱਡੀ ਉੱਥੇ ਬੰਦ ਆ ਰਸਤਾ। ਫਿਰ ਅਸੀਂ ਉੱਥੇ ਰਹੇ। ਫਿਰ ਕਹਿੰਦੇ ਜੀ ਖੁੱਲ੍ਹ ਗਿਆ ਹੁਣ।
ਜਦ ਤੁਸੀਂ ਅੰਬਾਲੇ ਪਹੁੰਚ ਗਏ?
ਹਾਂ।
ਅੰਬਾਲੇ ਤੋਂ ਡੇਕ ਵਾਲੇ ਆਏ ਫਿਰ ਤੁਸੀਂ ਸਿੱਧੇ?
ਹਾਂ, ਮੈਂ ਆਪਣੀ ਫੈਮਿਲੀ ਛੱਡਣੀ ਸੀ ਨਾ।
ਅੱਛਾ, ਡੇਕ ਵਾਲੇ ਤੁਸੀਂ ਆਏ ਜਦ?
ਹਾਂ।
ਡੇਕ ਵਾਲੇ ਦੇ ਵਿੱਚ ਵੀ ਕੁਝ ਮੁਸਲਮਾਨ ਰਹਿੰਦੇ ਸੀ ਇੱਥੇ?
ਨਾ, ਮੁਸਲਮਾਨ ਨਹੀਂ, ਤਾਂ ਨੇੜੇ ਨੇੜੇ ਰਹਿੰਦੇ ਤੇ।
ਕਿਹੜੇ ਕਿਹੜੇ ਪਿੰਡਾਂ 'ਚ ਰਹਿੰਦੇ ਸੀ?
ਉਹ ਦੋ ਕੁ ਪਿੰਡ ਤੇ, ਉਹ ਤਾਂ ਹੁਣ ਪਿੰਡ ਰਹੇ ਹੀ ਨਹੀਂ।
ਕਿਹੜੇ ਪਿੰਡ?
ਮੰਦੌੜੇ ਦੇ ਨਾਲ ਤੇ ਮੈਂ ਹੁਣ ਪਤਾ ਨਹੀਂ, ਉਹਨਾਂ ਦਾ ਕੰਮ ਤਾਂ ਬੱਕਰੀਆਂ ਰੱਖੀਆਂ ਹੁੰਦੀਆਂ ਤਾਂ ਉਹਨਾਂ ਨੇ ਬੱਕਰੀਆਂ ਚਾਰਦੇ ਤੇ। ਹਾਂ।
ਅੱਛਾ।
ਜਿਹੜਾ ਰਹਿ ਗਿਆ, ਅਵਲ ਤਾਂ ਸਾਰੇ ਭੇਜਤੇ, ਜਿਹੜਾ ਰਹਿ ਗਿਆ ਉਹ ਵੀ ਅਸੀਂ ਤਾਂ ਹਿੰਦੂ ਬਣਨਾ, ਹਿੰਦੂ ਬਣ ਕੇ ਰਹਿ ਗਏ।
ਅੱਛਾ।
ਆਪਣੇ ਜਿਹੜੇ Punjab 'ਚ ਨਹੀਂ ਕੋਈ ਹੋ ਰਿਹਾ ਹਿੰਦੂ, ਉਹ ਮੁਸਲਮਾਨ। ਜਿਹੜੇ ਰਹਿ ਗਏ ਉਹ ਵੀ ਅਸੀਂ ਤਾਂ
ਹਿੰਦੂ ਬਣ ਗਏ।
ਹਿੰਦੂ ਬਣ ਗਏ। ਹਿੰਦੂ ਬਣ ਕੇ ਰਹਿ ਗਏ, ਬਹੁਤ ਬਹੁਤ ਉਹ ਰਹਿ ਗਏ। ਹੁਣ ਬਹੁਤ ਬਹੁਤ ਤਾਂ ਉਹਨਾਂ ਨੇ ਮਸਜਿਦਾਂ ਬਣਾ ਲਈਆਂ, ਹੁਣ ਤਾਂ ਸਭ ਕੁਝ ਕਰ ਲਿਆ।
ਉਦੋਂ ਕਹਿ ਤਾ ਵੀ ਅਸੀਂ ਹਿੰਦੂ ਬਣ ਜਾਵਾਂਗੇ।
ਹਾਂ।
ਜਦ Punjab ਦੇ ਵਿੱਚ 47 ਤੋਂ ਪਹਿਲਾਂ ਲੋਕਾਂ ਦਾ, ਮੁਸਲਮਾਨਾਂ ਦਾ, ਹਿੰਦੂਆਂ ਦਾ, ਸਿੱਖਾਂ ਦਾ ਆਪਸ 'ਚ ਸਾਡੇ ਰੋਪੜ ਜ਼ਿਲ੍ਹੇ 'ਚ ਖਾਸ ਤੌਰ ਤੇ ਕਿੱਦਾਂ ਦਾ ਸੀ ਵਸੇਬ?
ਜਿਹੜੇ ਇੱਥੇ ਸ਼ੇਖ ਤੇ ਨਾ, ਸ਼ੇਖ ਰੋਪੜ, ਉਹ ਕਹਿੰਦੇ ਕਹਾਉਂਦੇ ਬੰਦੇ ਤੇ। ਅੱਛਾ। ਉਹਨਾਂ ਕੋਲ ਰਾਈਫਲਾਂ ਰੂਫਲਾਂ ਤੇ ਸਭ ਚੀਜ਼ ਚੰਗੇ ਵਾਧੇ ਤੇ। ਉੱਥੇ ਜਿਹੜਾ ਇੱਕ ਜੱਜ ਰਹਿੰਦਾ ਤਾ ਨਾ, ਸੈਸ਼ਨ ਜੱਜ ਕਹਿੰਦੇ ਉਹਨੂੰ, ਇਹ ਤਾਂ ਜ਼ਿਲ੍ਹਾ ਨਹੀਂ ਤਾ ਨਾ। ਤੇ ਉਹਦੇ ਕੋਲ ਇੱਕ ਬਾਹਮਣ ਦਾ ਵਿਚਾਰਾ ਰੋਟੀ ਬਣਾਉਣ ਵਾਲਾ। ਉਹ ਪਤਾ ਨਹੀਂ ਕਦ ਮਿਲਣ ਗਏ ਹੋਣੇ ਉਹਨੂੰ ਸ਼ੇਖ, ਉਹਨੇ ਕੁਝ ਕਹਿ ਤਾ ਹੋਣਾ, ਉਹਦਾ ਥੱਪੜ ਮਾਰਿਆ ਜੀ ਉਹਨੇ। ਅੱਛਾ। ਹਾਂ, ਉਹਦੇ ਸਾਹਮਣੇ ਹੀ, ਕਿ ਇੰਨੀ ਚੱਲਦੀ ਸੀ ਉਹਨਾਂ ਦੀ। ਭਾਈ ਫਿਰ ਉਹਨੇ ਕਿਆ ਕਰਿਆ ਨਾ ਵੀ ਉਹਨਾਂ ਜੱਜ ਨੇ ਵੀ ਬੁਲਾਏ ਇੱਕ ਉਹਨਾਂ ਖਾਸ ਬੰਦੇ, ਵੀ ਤੁਸੀਂ ਐਂ ਕਰੋ, ਤੁਹਾਨੂੰ ਮੈਂ ਚਾਰ ਚੁਫੇਰਾ ਇਕੱਠੇ ਹੋਏ ਹੋਏ ਸਿੱਖ ਸਾਰੇ, ਤੁਹਾਨੂੰ ਮਾਰ ਦੇਣਾ। ਮੈਂ ਤੁਹਾਨੂੰ ਭੇਜ ਸਕਦਾ ਵੀ ਤੁਸੀਂ ਆਹ ਸ਼ਾਮ ਦੀ ਗੱਡੀ ਚੜ੍ਹਾ ਦਊਂਗਾ ਤੁਹਾਨੂੰ, ਤੁਸੀਂ ਚਲੇ ਜਿਓ। ਉਹ ਕਹਿੰਦੇ ਜੀ ਅਸੀਂ ਘਰ ਜਾਣਾ। ਘਰ ਨਹੀਂ ਕਹਿੰਦੇ ਜਾ ਸਕੇ, ਘਰ ਰਾਈਫਲਾਂ ਰੂਫਲਾਂ ਤੇ ਉਹਨਾਂ ਨੂੰ ਸਭ ਥਾਂ। ਉਹ ਘਰ ਨਹੀਂ ਪੈਂਦੇ ਤੇ ਉੱਥੇ ਫਿਰ ਪੰਜ ਵਾਲੀ ਗੱਡੀ ਪਰ ਝਾੜ ਤਿਆ ਉਹਨਾਂ ਨੂੰ। ਅੱਛਾ। ਪੰਜ ਵਾਲੀ ਚੜ੍ਹਾ ਕੇ ਨਾ ਜਦ ਸਰਹਿੰਦ ਗਏ, ਸਰਹਿੰਦ ਤੇ ਫਿਰ ਦੂਈ ਗੱਡੀ ਫੜਨੀ ਸੀ ਲਾਹੌਰ ਨੂੰ ਜਾਣੇ ਨੂੰ। ਫਿਰ ਉੱਥੇ ਤੇ ਜਿਹੜੀ ਆਹ ਨਹਿਰ ਲੰਘਦੀ ਹੈ ਨਾ ਸੁੱਧੇਹਾਰ ਕੋਲ, ਉਹਦੇ 'ਚ ਫਿਰ ਗੱਡੀ ਖੜ੍ਹਾ ਤੀ ਉਹਨਾਂ ਨੇ। ਅੱਛਾ। ਜਿਹੜੀ ਟ੍ਰੇਨ ਤੀ, ਟ੍ਰੇਨ ਚੜ੍ਹਾ ਕੇ ਨਾ ਉਹ ਸਾਰੇ ਮਾਰ ਤੇ ਉਹਨਾਂ ਨੇ ਲੋਕਾਂ ਨੇ। ਅੱਛਾ। ਕਤਲ ਕਰਤੇ ਸਾਰੇ। ਜਦ ਨਹਿਰ ਵਿੱਚ ਸਿੱਟੀ ਗਏ ਮਾਰ ਮਾਰ ਕੇ। ਇੱਥੇ ਟਿੱਬੀ ਹੈ ਨਾ, ਟਿੱਬੀ ਸਾਹਿਬ, ਟਿੱਬੀ ਮਤਲਬ ਟਿੱਬੀਆਂ ਕਹਿੰਦੇ ਇੱਥੇ ਰੋਪੜ ਦੇ ਕੋਲ।
ਹਾਂਜੀ, ਹਾਂਜੀ।
ਉੱਥੇ ਮੁਸਲਮਾਨ ਰਹਿੰਦੇ ਤੇ।
ਆਹ ਸ਼ਹਿਜ਼ਾਦੇ ਦੀਆਂ ਟਿੱਬੀਆਂ।
ਹਾਂ, ਸਾਹਿਬਜ਼ਾਦੇ ਦੀਆਂ। ਤੇ ਉੱਥੇ ਸਾਰੇ ਇਕੱਠੇ ਹੋ ਕੇ ਪਿੰਡਾਂ ਦੇ ਉੱਥੇ ਹੀ ਚਲੇ ਗਏ।
ਸਨਾਣੇ।
ਹਾਂ, ਇੱਥੇ।
ਸ਼ਹਿਜ਼ਾਦੇ ਦੀਆਂ ਟਿੱਬੀਆਂ ਤੇ।
ਸ਼ਹਿਜ਼ਾਦੇ ਟਿੱਬੀਆਂ। ਫਿਰ ਕਈ ਜਣੇ ਹੋਰ, ਇੱਕ ਗਰੇਵਾਲ ਤਾ, ਗਰੇਵਾਲ ਪਿੰਡਾਂ ਨਾਲੇ। ਗਰੇਵਾਲ ਉਹ ਫੌਜੀ ਆਏ ਹੋਏ ਤੇ ਪੈਨਸ਼ਨ। ਉਹਨਾਂ ਨੇ ਤੋਪਾਂ ਤਾਪਾਂ ਜੀ ਬਣਵਾ ਲਈਆਂ। ਫਿਰ ਉਹ ਮੂਹਰੇ ਮੂਹਰੇ ਜਾਂਦਾ ਜਾਇਆ ਕਰਦੇ ਉਹਨਾਂ ਨਾਲ। ਫਿਰ ਉੱਥੇ ਇੱਕ ਟੱਪਰੀਆਂ ਟੱਪਰੀਆਂ, ਭੁੱਖੀ ਟੱਕਰੀਆਂ ਕਹਿੰਦੇ ਉਹਨੂੰ, ਕੋਟਲ ਦੇ ਨਾਲ ਪਰਲੇ ਪਾਸੇ ਪੰਜ ਸੱਤ ਘਰ ਤੇ ਜਾਂਦਾ। ਪਰ ਹੁਣ ਭੁੱਖੀਆਂ ਤਾਂ ਲੈ ਕੇ ਕਹਿਣ ਵੀ ਕਿ ਹੁਣ ਇੰਨੀ ਦੁਨੀਆ ਨੂੰ ਕਿੱਥੇ ਨੇ ਰੋਟੀ ਖਿਲਾਉਂਦਾ, ਵਿਚਾਰੇ ਪੰਜ ਚਾਰ ਦਾ ਘਰ ਤੇ। ਫਿਰ ਉਹਨੂੰ ਕਹਿਣ ਲੱਗੇ ਭੁੱਖੀਆਂ ਤੇ ਵੀ ਰੋਟੀ ਨਹੀਂ ਖਿਲਾਉਂਦੇ ਸਾਨੂੰ।
ਅੱਛਾ, ਅੱਛਾ, ਅੱਛਾ।
ਹਾਂ।
ਫਿਰ
ਬਾਬਾ ਜੀ, ਇਹ ਦੱਸੋ, ਜੋ 47 ਤੋਂ ਪਹਿਲਾਂ ਲੋਕਾਂ ਦਾ ਆਪਸ 'ਚ ਪਿਆਰ, ਮੁਹੱਬਤ, ਸਹਿਚਾਰ ਮੁਸਲਮਾਨਾਂ ਹਿੰਦੂਆਂ ਦਾ ਠੀਕ ਸੀਗਾ?
ਪੂਰਾ ਪੂਰਾ ਤੇ ਜਾਂਦਾ। ਉਹ ਤੋਂ ਬਾਅਦ ਤਾਂ ਫਿਰ ਜਿਹੜਾ ਕੋਈ ਮੁਸਲਮਾਨ ਮਿਲਦਾ ਤਾਂ ਸਾਡੇ ਚਾਚੇ ਦੇ ਮੁੰਡੇ ਪੜ੍ਹਦੇ ਤੇ ਉੱਥੇ ਮੰਦਵਾੜੇ, ਉਹ ਮੁਸਲਮਾਨ ਹੁੰਦੇ ਤੇ ਪੜ੍ਹਾਉਣੇ ਵਾਲੇ। ਉੱਥੇ ਉਹ ਮਾਸਟਰ ਆ ਗਿਆ ਕਿਤੇ ਇੱਧਰ, ਜਿਹੜਾ ਉਹਨਾਂ ਦਾ ਮਾਸਟਰ ਤਾਂ ਉਹ ਸਿੱਖਾਂ ਕੋਲ ਆ ਗਿਆ ਹੋਣਾ ਰੋਪੜ, ਫਿਰ ਮੁੜ ਕੇ ਜਾਂਦਾ ਤਾਂ ਇੱਥੇ।
ਆਪਸ 'ਚ ਪਿਆਰ ਮੁਹੱਬਤ ਸਹੀ ਸੀਗਾ?
ਤਾਂ ਪਹਿਲਾਂ ਤਾਂ ਸਹੀ ਤਾਂ ਹੈ ਨਾ।
ਕੋਈ ਵਖਰੇਵਾ ਨਹੀਂ ਸੀ?
ਨਾ, ਫਿਰ ਬਾਅਦ ਚ ਹੋ ਗਿਆ ਤਾਂ ਬਾਅਦ ਤਾਂ ਫਿਰ ਜਿਹੜਾ ਮਿਲਦਾ ਤਾਂ ਵੱਢ ਦਿੰਦੇ ਤੇ।
ਕਿਆ ਹੋਇਆ, ਕਿਉਂ ਹੋ ਗਿਆ ਇਹ?
ਆਹੀ ਵੀ ਮੁਸਲਮਾਨ ਕੱਢ ਤੇ ਇੱਥੇ ਤੇ।
ਲਾਹੌਰ ਵੀ ਠੀਕ ਸੀਗਾ ਆਪਸ 'ਚ?
ਲਾਹੌਰ ਪਹਿਲਾਂ ਠੀਕ ਤਾਂ ਸਭ, ਅਸੀਂ ਲਾਹੌਰ ਜਾਂਦੇ ਤੇ ਸਭ ਕੋਈ ਕੁਛ ਨਹੀਂ ਤਾ ਜਦ। ਜਦ ਸਾਨੂੰ ਫਿਰ ਉੱਥੇ ਕਿਹਾ ਲਾਹੌਰ ਮਿਲਟਰੀ ਵਾਲਿਆਂ ਨੇ, ਅਫਸਰਾਂ ਨੂੰ ਵੀ ਜਿਹੜਾ ਕੋਈ ਤੁਹਾਡਾ ਕੋਈ ਬਾਹਰ ਵਿੱਚ ਰਹਿੰਦੇ ਨਾ ਜਦ ਵੀ ਜੇ ਕੋਈ ਰਿਸ਼ਤੇਦਾਰ ਤੁਹਾਡਾ ਗੱਡੀ ਲੈ ਜਾਓ, ਉਹਨਾਂ ਸਮਾਨ ਚੱਕ ਲਿਆ ਕੇ ਆਪਣਾ ਉੱਥੇ ਦੇ ਜਾਓ। ਪਰ ਸਾਡਾ ਮੈਂ ਜਦ ਵਿਆਹਿਆ ਤਾਂ ਜ਼ਿਆਦਾ ਜਦ ਮੇਰਾ ਜਿਹੜਾ ਸਾਲਾ ਤਾ ਉਹ ਉੱਥੇ ਹੀ ਰਹਿੰਦੇ ਤੇ। ਤੇ ਫਿਰ ਬਾਅਦ ਚ ਆਇਆ ਇੱਧਰ। ਫਿਰ ਜੇ ਮੈਨੂੰ ਪਤਾ ਹੁੰਦਾ ਉਹਨਾਂ ਦਾ ਤਾਂ ਮੈਂ ਸਮਾਨ ਲਿਆਉਂਦਾ ਉਹਨਾਂ ਦਾ।
ਜੋ ਹੋਇਆ Punjab ਦੇ ਵਿੱਚ ਵੱਢ ਟੁੱਕ ਹੋਈ, ਕੀ ਕਹਿੰਦੇ ਤੁਸੀਂ ਉਸ ਸਮੇਂ ਵੀ ਇਹ ਹੋਣਾ ਚਾਹੀਦਾ ਸੀ ਕਿ ਨਹੀਂ ਹੋਣਾ ਚਾਹੀਦਾ ਸੀ, ਕਿਆ ਹੋਇਆ ਇਹ?
ਅਸੀਂ ਜਦ ਜਾਂਦੇ ਤੇ ਨਾ ਲਾਈਨ ਪਰ, ਰੇਲਵੇ ਲਾਈਨ, ਜਦ ਸੜਕਾਂ ਸੁੜਕਾਂ ਨਹੀਂ ਤੇ ਹੁੰਦੀਆਂ, ਸੜਕ ਤਾਂ ਇੱਕੋ ਹੁੰਦੀ ਤੇ ਅੰਬਾਲੇ ਨੂੰ ਜਾਂਦੀ ਜਿਹੜੀ, ਉਹ ਵੀ ਇੰਨੀ ਕੁ ਚੌੜੀ ਹੁੰਦੀ ਸੀ, ਬਹੁਤ ਇੰਚੀ ਹੁੰਦੀ। ਤੇ ਉੱਥੇ ਲਾਈਨਾਂ ਪਰ ਤਾਂ ਵੱਢ ਟੋਕਾ ਪਏ, ਮਤਲਬ ਮੁਸਲਮਾਨ ਪਏ ਹੁੰਦੇ ਤੇ ਵੱਢੇ ਹੋਏ ਉੱਧਰ।
ਤੁਹਾਡਾ ਕੀ ਕਹਿਣਾ ਹੈ ਵੀ ਇਹ ਗਲਤ ਹੋਇਆ, ਕੀ ਕਹਿੰਦੇ ਤੁਸੀਂ?
ਇਹ ਤਾਂ ਬਹੁਤ ਗਲਤ ਹੋਇਆ। ਇਹ ਤਾਂ ਸਾਡਾ ਸਿੱਖਾਂ ਦਾ ਹੀ ਹੋਇਆ ਬਹੁਤਾ।
ਅੱਛਾ।
ਉਹ ਜਿਹੜੇ ਸਾਰੇ ਉੱਧਰ ਸਿੱਖ, ਸੱਤ ਸਿੱਖ, ਉਹ ਸਾਰੇ ਕੱਢਤੇ। ਉੱਥੇ ਤਾਂ ਨਹਿਰ ਪੈਂਦੀ ਤੇ ਉੱਥੇ ਤਾਂ ਐਸ਼ ਕਰਦੇ ਤੇ ਲੋਕ। ਇੱਥੇ ਤਾਂ ਪਾਣੀ ਵੀ ਨਹੀਂ ਤਾਂ ਹੁੰਦਾ। ਇੱਕ ਇੱਕ ਖੂਹ ਲਾਇਆ ਹੋਇਆ ਤਾਂ ਪਿੰਡਾਂ 'ਚ, ਉਹ ਵੀ ਮੁੱਕ ਜਾਂਦਾ ਤਾਂ ਪਾਣੀ।
ਤੇ ਜੋ ਹੋਇਆ ਮਾੜਾ ਹੋਇਆ।
ਮਾੜਾ ਹੋਇਆ।
ਲਓ ਜੀ, Punjab ਦੀ ਵੰਡ ਦੀ ਕਹਾਣੀ 1947 ਦੀ ਅਸੀਂ ਬਾਬਾ ਜੀ ਨਾਲ ਗੱਲਾਂ ਬਾਤਾਂ ਕੀਤੀਆਂ। ਅਸੀਂ ਇਹ ਗੱਲਾਂ ਬਾਤਾਂ ਇਸ ਕਰਕੇ ਕਰਦੇ ਹਾਂ ਕਿ ਇਹ ਦੇਖੋ, ਪੁਰਾਣਾ ਦਰਦ ਨਹੀਂ ਜਿਹੜਾ ਅਸੀਂ ਜਿਹੜਾ ਹੈ ਉਸ ਨੂੰ ਜਾਗਰਿਤ ਕਰਦੇ, ਪੁਰਾਣੇ ਦਰਦ ਨੂੰ ਜਿਹੜਾ ਹੈ ਪੇਸ਼ ਨਹੀਂ ਕਰਦੇ ਅਸੀਂ। ਸਾਡਾ ਮਕਸਦ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਅਗਲੀ ਜਨਰੇਸ਼ਨ ਜਿਹੜੀ ਹੈ ਇਸ ਤਰ੍ਹਾਂ ਦੀਆਂ ਗਲਤੀਆਂ ਨਾ ਕਰੀਏ। Punjab ਵੰਡਿਆ ਗਿਆ ਜਾਂ ਵੱਢਿਆ ਗਿਆ, ਬੜਾ ਬੜਾ ਭਾਰੀ ਨੁਕਸਾਨ ਜਿਹੜਾ ਹੈ ਪੰਜਾਬੀਆਂ ਨੇ ਝੇਲਿਆ 1947 ਦੇ ਵਿੱਚ, 84 ਦੇ ਵਿੱਚ। ਇਹ ਚੀਜ਼ਾਂ ਦੁਬਾਰਾ ਨਾ ਹੋਣ, ਇਸ ਕਰਕੇ ਪੁਰਾਣੀਆਂ ਗੱਲਾਂ ਬਾਤਾਂ ਕਰਦੇ ਹਾਂ, ਉਹਨਾਂ ਤੋਂ ਸੇਧ ਲੈ ਕੇ ਅਗਲੀ ਜਨਰੇਸ਼ਨ ਜਿਹੜੀ ਹੈ ਅਸੀਂ ਸਹੀ ਕੰਮ ਕਰੀਏ, ਸਹੀ ਰਸਤੇ ਵੱਲ ਚੱਲੀਏ ਤੇ ਭਾਈਚਾਰਾ ਬਣਾ ਕੇ ਰੱਖੀਏ। ਪੋਲੀਟੀਸ਼ੀਅਨਸ ਦੇ ਸ਼ਿਕੰਜੇ ਦੇ ਵਿੱਚ ਆ ਕੇ ਅਸੀਂ ਆਪਸੀ ਭਾਈਚਾਰਾ ਨਾ ਖਤਮ ਕਰੀਏ ਤੇ ਨਾ ਹੀ ਸਾਨੂੰ ਇਸ ਤਰ੍ਹਾਂ ਦੇ ਭਿਆਨਕ ਤੇ ਮਾੜੇ ਕਾਲੇ ਦਿਨ ਜਿਹੜੇ ਹੈ 47 ਤੇ 84 ਵਰਗੇ ਮੁੜ ਕੇ ਵੇਖਣੇ ਪੈਣ। ਇਸ ਕਰਕੇ ਜਿਹੜੇ ਹੈ 100 ਸਾਲਾ ਬਜ਼ੁਰਗ ਸਰਦਾਰ ਚਰਨ ਸਿੰਘ ਜੀ ਦੇ ਨਾਲ ਅਸੀਂ ਗੱਲਾਂ ਬਾਤਾਂ ਕੀਤੀਆਂ। ਕਮੈਂਟ ਕਰਿਓ ਤੁਸੀਂ ਵੀ ਔਰ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ। ਧੰਨਵਾਦ, ਸ਼ੁਕਰੀਆ।